Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਯੂ ਐਸ ਏ ਨੇ ਦੂਸਰਾ ਆਪਣਾ ਜਹਾਜ਼ ਅੰਮ੍ਰਿਤਸਰ ਦੀ ਏਅਰਪੋਰਟ ਤੇ ਉਤਾਰ ਦਿੱਤਾ ਜੀ, ਜਿਸ ਦੇ ਵਿੱਚ ਇੱਕ ਸੌ ਸੋਲਾਂ ਡਿਪੋਰਟਰ ਸਨ, ਜਿਨ੍ਹਾਂ ਦੇ ਹੱਥਾਂ ਦੇ ਹੱਥਾਂ ਵਿੱਚ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਜੰਜੀਰਾਂ ਲਾਈਆਂ ਹੋਈਆਂ ਸਨ। ਅੱਜ ਏਅਰਪੋਰਟ ਤੇ ਉਤਾਰ ਦਿੱਤਾ ਗਿਆ ਜੀ। ਤੇ ਜਿਹੜੇ ਇੱਕ ਸੌ ਸੋਲਾਂ ਡਿਪੋਰਟਰ ਨੇ, ਉਹਨਾਂ ਵਿੱਚ ਪੰਜਾਬ ਦੇ ਪੈਂਹਠ, ਹਰਿਆਣਾ ਦੇ ਤੇਤੀ, ਗੁਜਰਾਤ ਦੇ ਅੱਠ, ਉੱਤਰ ਪ੍ਰਦੇਸ਼ ਦੇ ਦੋ, ਗੋਆ ਦੇ ਦੋ, ਹਿਮਾਚਲ ਪ੍ਰਦੇਸ਼ ਦਾ ਇੱਕ ਤੇ ਜੰਮੂ ਕਸ਼ਮੀਰ ਦਾ ਇੱਕ ਹੈ ਜੀ। ਤੇ ਜਿਹੜੇ ਪੰਜਾਬ ਦੇ ਪੈਂਹਠਾਂ ਦੇ ਵਿੱਚੋਂ ਗੁਰਦਾਸਪੁਰ ਦੇ ਗਿਆਰਾਂ ਨੇ ਜੀ, ਜਿਨ੍ਹਾਂ ਦੇ ਵਿੱਚ ਹਰਜੀਤ ਸਿੰਘ ਪਿੰਡ ਖਾਨੋਵਾਲ ਘੁੰਮਣ ਕਲਾਂ, ਲਖਵਿੰਦਰ ਸਿੰਘ ਸੇਖਵਾਂ ਕਲੇਰ ਕਲਾਂ, ਲਵਪ੍ਰੀਤ ਸਿੰਘ ਕਲਾਨੌਰ ਨਾੜਾਂ ਵਾਲੀ ਤੇ ਲਵਪ੍ਰੀਤ ਸਿੰਘ ਪਿੰਡ ਕੰਡਿਆਲਾ ਬਟਾਲਾ, ਪ੍ਰਿੰਸਪਾਲ ਸਿੰਘ ਕੰਡਿਆਲਾ ਬਟਾਲਾ, ਰਵਿੰਦਰ ਸਿੰਘ ਪਿੰਡ ਥੇ ਗੁਲਾਮ ਨਬੀ ਧਾਰੀਵਾਲ, ਸਹਿਨਾਜ਼ਪ੍ਰੀਤ ਸਿੰਘ ਪਿੰਡ ਚੱਕਾਂ ਵਾਲੀ ਡੇਰਾ ਬਾਬਾ ਨਾਨਕ, ਗੁਰਮੇਲ ਸਿੰਘ ਵਾਸੀ ਪਿੰਡ ਭੇਟ ਸ੍ਰੀ ਹਰਗੋਬਿੰਦਪੁਰ, ਨਰੋ ਨਰੋਤਮ ਸਿੰਘ ਪਿੰਡ ਭੈਣੀ ਕਾਣਿਆ ਜੀ, ਇਹ ਹੈਗਾ ਜੀ ਥਾਣਾ ਭੈਣੀ ਮੀਆਂ ਖਾਂ ਦੇ ਅੰਡਰ ਆਉਂਦਾ ਜੀ ਤੇ ਨੇੜੇ ਆ ਗੁੰਨੋਪੁਰ, ਗੁਰਪਾਲ ਸਿੰਘ ਪਿੰਡ ਰਾਜੂ ਬੇਲਾ ਥਾਣਾ ਭੈਣੀ ਮੀਆਂ ਖਾਂ ਤੇ ਸਿੰਘ ਪਿੰਡ ਖਾਨੋਵਾਲ ਘੁੰਮਣ ਕਲਾਂ ਜੀ। ਤੇ ਇਹਨਾਂ ਨੂੰ ਰਸੀਵ ਕਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਰਸੀ ਭਗਵੰਤ ਸਿੰਘ ਮਾਨ ਤੇ ਰੇਲ ਮੰਤਰੀ ਬਿੱਟੂ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ ਤੇ ਆਪਣੇ ਮਾਪਿਆਂ ਨੂੰ, ਇਹਨਾਂ ਦੇ ਮਾਪੇ ਨੂੰ, ਇਹਨਾਂ ਨੂੰ ਬੱਚਿਆਂ ਨੂੰ ਰਸੀਵ ਕਰਨ ਵਾਸਤੇ ਭਾਰੀ ਗਿਣਤੀ ਵਿੱਚ ਪਹੁੰਚੇ ਹੋਏ ਸਨ ਅਤੇ ਆਪਣੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਰੋਂਦੇ ਹੋਇਆਂ ਦੇਖ ਕੇ ਮੀਡੀਆ ਨੇ ਜਦੋਂ ਉਹਨਾਂ ਤੋਂ ਸਵਾਲ ਪੁੱਛੇ ਤਾਂ ਉਹਨਾਂ ਨੇ ਆਖਿਆ ਕਿ ਸਰਕਾਰਾਂ ਦੀਆਂ ਨਿਕੰਮੀਆਂ ਨੀਤੀਆਂ ਦੇ ਕਾਰਨ ਸਾਡੇ ਬੱਚੇ ਜਿਹੜੇ ਵਿਦੇਸ਼ਾਂ ਨੂੰ ਭੱਜ ਰਹੇ ਨੇ। ਜੇਕਰ ਸਰਕਾਰਾਂ ਚਾਹੁਣ ਤਾਂ ਇੱਥੇ ਆਪਣਾ ਵਧੀਆ ਰੁਜ਼ਗਾਰ ਲਾ ਕੇ ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇ ਸਕਦੇ ਨੇ। ਕਿਉਂ ਇਹ ਇੰਨੇ ਇੰਨੇ ਪੈਸੇ ਖਰਚ ਕੇ, ਬਹੁਤਿਆਂ ਨੇ ਆਖਿਆ ਕਿ ਅਸੀਂ ਜ਼ਮੀਨਾਂ ਵੇਚ ਵੇਚ ਕੇ ਆਪਣੇ ਜਿਹੜੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਿਆ ਸੀ, ਉਹ ਵੀ ਦੋ ਨੰਬਰ 'ਤੇ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਧੱਕੇ ਖਾਂਦੇ ਹੋਏ ਅਮਰੀਕਾ ਪਹੁੰਚੇ ਸੀ। ਬਹੁਤੇ ਤਾਂ ਅਜਿਹੇ ਲੋਕ ਵੀ ਸਨ ਜਿਨ੍ਹਾਂ ਨੇ ਨੂੰ ਹਜੇ ਦੋ ਦੋ ਮਹੀਨੇ ਜਾਂ ਇੱਕ ਇੱਕ ਮਹੀਨਾ ਹੀ ਹਜੇ ਹੋਇਆ ਸੀ। ਚੇਂਜ ਹੁੰਦਿਆਂ ਹੀ ਟਰੰਪ ਨੇ ਐਲਾਨ ਕੀਤਾ ਹੋਇਆ ਸੀ ਕਿ ਮੈਂ ਜਿਹੜਾ ਪ੍ਰਵਾਸੀ ਜਿਹੜੇ ਮਜ਼ਦੂਰ ਨੇ ਇਹਨਾਂ ਨੂੰ ਇੱਥੋਂ ਕੱਢ ਦੇਵਾਂਗਾ, ਤੇ ਉਹੀ ਉਸਨੇ ਕੀਤਾ ਤੇ ਉਸਨੇ ਰਾਸ਼ਟਰਪਤੀ ਬਣਦਿਆਂ ਸਾਰ ਹੀ ਉੱਥੇ ਐਮਰਜੈਂਸੀ ਲਗਾ ਦਿੱਤੀ ਤੇ ਐਮਰਜੈਂਸੀ ਲਗਾ ਕੇ ਤੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਇਸ ਵੇਲੇ ਅਮਰੀਕਾ ਦੇ ਵਿੱਚ ਵੀਹ ਹਜ਼ਾਰ ਤੋਂ ਜ਼ਿਆਦਾ ਲੋਕ ਹੈ ਜਿਨ੍ਹਾਂ 'ਤੇ ਡਿਪੋਰਟੇਸ਼ਨ ਲੱਗੀ ਹੋਈ ਆ ਤੇ ਸਤਾਰਾਂ ਹਜ਼ਾਰ ਨੌ ਸੌ ਅਜਿਹੇ ਭਾਰਤੀ ਹਨ ਜਿਨ੍ਹਾਂ ਦੇ ਪੈਰਾਂ ਵਿੱਚ ਆਈਸ ਨੇ ਪਾਏ ਹੋਏ ਨੇ, ਟਰੈਕਟਰ ਟਰੈਕਰ ਤੇ ਬਹੁਤ ਹੀ ਦੁਨੀਆ ਦਾ ਜਿਹੜੇ ਬੱਚਿਆਂ ਦਾ ਮਾੜਾ ਹਾਲ ਹੈ। ਉਹਨਾਂ ਨੇ ਰੋਂਦੇ ਹੋਏ ਦੱਸਿਆ ਕਿ ਸਾਡੇ ਹੱਥਾਂ ਦੇ ਵਿੱਚ ਹੱਥ ਕੜੀਆਂ ਤੇ ਪੈਰਾਂ 'ਚ ਜੰਜੀਰਾਂ ਪਾ ਕੇ ਸਾਨੂੰ ਬੜੇ ਤਸੀਹੇ ਦਿੱਤੇ ਗਏ ਤੇ ਸਾਨੂੰ ਇਸ ਤਰ੍ਹਾਂ ਜਕੜ ਕੇ ਜਿਹੜਾ ਜਹਾਜ਼ ਵਿੱਚ ਜਬਰੀ ਬਿਠਾਇਆ ਗਿਆ। ਤੇ ਉਹਨਾਂ ਨੇ ਰੋਂਦੇ ਹੋਇਆਂ ਦੱਸਿਆ ਕਿ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਏ ਦੇ ਕੇ ਜਿਹੜਾ ਅਸੀਂ ਇਸ ਤਰ੍ਹਾਂ ਜਿਹੜੇ ਬਾਹਰ ਗਏ ਸੀ, ਕਿਉਂਕਿ ਉਹਨਾਂ ਨੇ ਇਹਨਾਂ ਤੋਂ ਪਹਿਲਾਂ ਜਿਹੜੇ ਪੱਕੇ ਹੋਏ ਲੋਕਾਂ ਦੀ ਜ਼ਿੰਦਗੀ ਨੂੰ ਦੇਖ ਕੇ ਇਹਨਾਂ ਲੋਕਾਂ ਦੇ ਵਿੱਚ ਲਾਲਸਾ ਆ ਗਈ, ਜਾਂ ਕੁਝ ਏਜੰਟਾਂ ਏਜੰਟ ਜਿਹੜੇ ਪੈਸੇ ਦੇ ਚੱਕਰ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਇਸ ਤਰ੍ਹਾਂ ਬਾਹਰ ਭੇਜ ਰਹੇ ਨੇ, ਦੋ ਨੰਬਰ 'ਚ ਭੇਜ ਰਹੇ ਨੇ। ਦੇਖੋ, ਇੰਨੇ ਇੰਨੇ ਪੈਸੇ ਲੱਖਾਂ ਹੀ ਲਾ ਕੇ ਅੱਜ ਕਿੰਨਾ ਉਹਨਾਂ ਦੇ ਖੱਜਲ ਖਰਾਬੀ ਹੋਈ ਆ। ਤੇ ਕੋਈ ਪੁੱਛਣ ਉਹਨਾਂ ਦਾ ਪੁੱਛਣ ਵਾਲਾ ਹੋਵੇ ਤਾਂ ਕਿਵੇਂ ਉਹਨਾਂ ਨੇ ਜ਼ਿੰਦਗੀ ਉੱਥੇ ਬਤੀਤ ਕੀਤੀ, ਭਾਵੇਂ ਕੋਈ ਦੋ ਮਹੀਨੇ ਸੀ, ਕੋਈ ਤਿੰਨ ਮਹੀਨੇ ਸੀ, ਤੇ ਬਹੁਤ ਬੁਰਾ ਹਾਲ ਹੋਇਆ। ਤੇ ਸਰਕਾਰਾਂ ਨੂੰ ਚਾਹੀਦਾ ਕਿ ਆਪਣੇ ਲੋਕਾਂ ਦੀ ਹਿਫਾਜ਼ਤ ਕਰੇ, ਇਹਨਾਂ ਵਾਸਤੇ ਰੁਜ਼ਗਾਰ ਦੇ ਸਾਧਨ ਪੈਦਾ ਕਰੇ, ਕਿ ਜੇ ਫੋਰਨ ਕੰਟਰੀਆਂ, ਵਿਦੇਸ਼ਾਂ ਵਾਲੀਆਂ ਕੰਟਰੀਆਂ ਆਪਣੇ ਲੋਕਾਂ ਵਾਸਤੇ ਇੰਨੇ ਵਸੀਲੇ ਪੈਦਾ ਕਰ ਸਕਦੇ, ਇੰਨੇ ਰੁਜ਼ਗਾਰ ਪੈਦਾ ਕਰ ਸਕਦੇ ਨੇ, ਸਾਡੀਆਂ ਇਹ ਦੇਸ਼ ਦੀਆਂ ਸਰਕਾਰਾਂ ਵੀ ਕਰ ਸਕਦੀਆਂ ਨੇ, ਪਰ ਨੀਤੀਆਂ ਦੀ ਘਾਟ ਹੈ। ਸਿਰਫ ਆਪਣਾ ਹੀ ਇਹ ਲੀਡਰ ਸੋਚਦੇ ਨੇ। ਸਰਕਾਰਾਂ ਨੂੰ ਚਾਹੀਦਾ ਕਿ ਲੋਕਾਂ ਵਾਸਤੇ ਵੱਧ ਤੋਂ ਵੱਧ ਰੁਜ਼ਗਾਰ ਪੈਦਾ ਕਰੇ, ਤਾਂ ਜੋ ਜਿਸ ਤਰ੍ਹਾਂ ਹੁਣ ਲੋਕ ਬਾਹਰੋਂ ਵਿਦੇਸ਼ ਦੇ ਵਿੱਚੋਂ ਬਾਹਰ ਵਾਪਸ ਆ ਰਹੇ ਨੇ, ਇਸ ਤਰ੍ਹਾਂ ਹੋਰਨਾਂ ਨਾਲ ਵੀ ਇਸ ਤਰ੍ਹਾਂ ਨਾ ਹੋਵੇ। ਤੇ ਤਾਂ ਹੀ ਇਹ ਹੋ ਸਕਦਾ ਜੇਕਰ ਸਾਡੀਆਂ ਸਰਕਾਰਾਂ ਸੰਜੀਦਗੀ ਸੰਜੀਦ ਹੋਣ ਕਿ ਇਹ ਆਪਣੇ ਲੋਕਾਂ ਨੂੰ ਰੁਜ਼ਗਾਰ ਦੇਣਾ ਹੈ, ਆਪਣੇ ਲੋਕਾਂ ਨੂੰ ਚੰਗੇ ਸਾਧਨ ਦੇਣੇ ਹਨ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।